ਸਾਹਿਬ ਸਿਉ ਮੇਲ, ਜੋ ਹੋਵੈ ਸਾਹਿਬ ਸਿਉ ਮੇਲ, ਜੋ ਹੋਵੈ ਸਾਹਿਬ ਸਿਉ ਮੇਲ, ਜੋ ਹੋਵੈ ਸਾਹਿਬ ਸਿਉ ਮੇਲ। ਦੇਖੋ ਸੱਜਣ ਅਸੀਸੜੀਆਂ, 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 ਦੇਖੋ ਸੱਜਣ ਅਸੀਸੜੀਆਂ। ਆਗੇ ਗੁਰੂ। ਦਿੱਤੇ ਹੋਏ ਕੀਰਤਨ ਦੀ ਸਮਾਪਤੀ ਹੈ। ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨਾਂ 'ਚ ਸਾਰੇ ਰਲ ਮਿਲ ਕੇ ਇਸ ਪਾਵਨ ਪਵਿੱਤਰ ਸ਼ਬਦ ਦੇ ਨਾਲ ਸਾਰਿਆਂ ਜੁੜਨਾ ਕੀਤਾ ਹੈ। ਸੰਬਤ ਸਾਹਾ ਲਿਖਿਆ, ਮਿਲ ਕਰ ਪਾਵੋ ਤੇਲ, ਦੇਹੋ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ। ਸਤਿਗੁਰੂ ਜੀ ਵਿਛੜੀ ਆਤਮਾ ਸਰਦਾਰ ਦਲਵਾਰਾ ਸਿੰਘ ਜੀ ਨੂੰ ਸਤਿਗੁਰੂ ਜੀ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ, ਪਿੱਛੇ ਉਹਨਾਂ ਦੇ ਸਮੁੱਚੇ ਹੀ ਪਰਿਵਾਰ ਨੂੰ ਸਤਿਗੁਰੂ ਜੀ ਭਾਣਾ ਮੰਨਣ ਦਾ ਬਲ ਬਖਸ਼ੋ। ਸਾਰੇ ਰਲ ਮਿਲ ਕੇ ਇੱਕ ਵਾਰੀ ਸਾਰਿਆਂ ਅਸੀਸ ਬਖਸ਼ਣੀ ਹੈ, ਕੋਈ ਵੀ ਰਸਨਾ ਖਾਲੀ ਨਾ ਰਹੇ। ਸਾਰੀ ਸੰਗਤ ਕਰਿਓ ਕਿਰਪਾ। ਦੇਖੋ ਸੱਜਣ ਅਸੀਸੜੀਆਂ, ਦੇਖੋ ਸੱਜਣ ਅਸੀਸੜੀਆਂ, ਦੇਖੋ ਸੱਜਣ
ਅਸੀਸੜੀਆਂ, ਦੇਖੋ ਸੱਜਣ ਅਸੀਸੜੀਆਂ।
ਜੋ ਹੋਵੈ ਸਾਹਿਬ ਸਿਉ ਮੇਲ,
ਹੋਵੈ ਸਾਹਿਬ ਸਿਉ ਮੇਲ,
ਜੋ ਹੋਵੈ ਸਾਹਿਬ ਸਿਉ ਮੇਲ,
ਜਿਉ ਹੋਵੈ ਸਾਹਿਬ ਸਿਉ ਮੇਲ।
ਦੇਖੋ ਸੱਜਣ ਅਸੀਸੜੀਆਂ, ਦੇਖੋ ਸੱਜਣ ਅਸੀਸੜੀਆਂ। ਸਾਰੇ ਜਪ ਲਓ। ਦੇਖੋ ਸੱਜਣ
ਅਸੀਸੜੀਆਂ,
ਦੇਖੋ ਸੱਜਣ
ਅਸੀਸੜੀਆਂ।
ਜੋ ਹੋਵੈ ਸਾਹਿਬ ਸਿਉ ਮੇਲ, ਜੋ ਹੋਵੈ
ਸਾਹਿਬ ਸਿਉ ਮੇਲ,
ਜੋ ਹੋਵੈ ਸਾਹਿਬ ਸਿਉ ਮੇਲ,
ਜੋ ਹੋਵੈ ਸਾਹਿਬ ਸਿਉ ਮੇਲ।
ਦੇਹੋ ਸੱਜਣ ਅਸੀਸੜੀਆਂ, ਦੇਹੋ ਸੱਜਣ ਅਸੀਸੜੀਆਂ, ਅਸੀਸੜੀਆਂ। ਸਿੱਖ ਪੰਥ ਦੀ ਮਹਾਨ ਸ਼ਖਸੀਅਤ ਗਿਆਨੀ ਸਾਹਿਬ ਸਿੰਘ ਜੀ ਮਾਰਕੰਡਾ, ਉਹ ਵੀ ਸੰਗਤਾਂ 'ਚ ਹਾਜ਼ਰੀ ਲਵਾਉਣ ਵਾਸਤੇ ਪਹੁੰਚੇ ਹਨ। ਦਾਸ ਵੀ ਉਹਨਾਂ ਨੂੰ ਜੀ ਆਇਆਂ ਆਖਦੇ ਹਨ। ਬੜੇ ਹੀ ਪੰਥ ਦੀਆਂ ਸਤਿਕਾਰਤ ਹਸਤੀਆਂ ਬਾਬਾ ਬਲਬੀਰ ਸਿੰਘ ਜੀ, ਨਿਹੰਗ ਸਿੰਘ ਜਥੇਬੰਦੀਆਂ, ਉਹ ਵੀ ਵਿਸ਼ੇਸ਼ ਤੌਰ ਤੇ ਆਪਣੇ ਜਥੇ ਦੇ ਨਾਲ ਹਾਜ਼ਰੀ ਲਾਉਣ ਵਾਸਤੇ ਗੁਰੂ ਚਰਨਾਂ ਵਿੱਚ ਪਹੁੰਚੇ ਹਨ। ਡਾਕਟਰ ਦਲਜੀਤ ਸਿੰਘ ਜੀ, ਸ਼੍ਰੋਮਣੀ ਅਕਾਲੀ ਦਲ ਬਾਦਲ, ਉਹ ਵੀ ਵਿਸ਼ੇਸ਼ ਤੌਰ ਤੇ ਹਾਜ਼ਰੀ ਲਾਉਣ ਵਾਸਤੇ ਪਹੁੰਚੇ ਹਨ। ਹੋਰ ਵੀ ਸਤਿਕਾਰਤ ਹਸਤੀਆਂ ਜਿਨ੍ਹਾਂ ਦਾ ਮੈਂ ਨਾਮ ਨਹੀਂ ਜਾਣਦਾ, ਬਹੁਤ ਸਾਰੀਆਂ ਹਸਤੀਆਂ ਹਨ। ਆਓ ਸਾਰੇ ਰਲ ਮਿਲ ਕੇ ਆਨੰਦ ਸਾਹਿਬ ਜੀ ਦੇ ਪਾਠ ਦੇ ਨਾਲ ਸਾਰੇ ਜੁੜਨਾ ਹੈ। ਉਪਰੰਤ ਅਰਦਾਸ ਹੋਣੀ, ਫਿਰ ਸਤਿਗੁਰਾਂ ਨੇ ਹੁਕਮਨਾਮੇ ਦੀ ਦਾਤ ਬਖਸ਼ਣੀ ਹੈ। ਅਗਲਾ ਪ੍ਰੋਗਰਾਮ ਜਿਹੜਾ ਹੈ ਉਹ ਬਾਬਾ ਜੀ ਆਪ ਜੀ ਨੂੰ ਦੱਸਣਗੇ। ਆਓ ਸਾਰੇ ਰਲ ਮਿਲ ਕੇ ਆਨੰਦ ਸਾਹਿਬ ਜੀ ਦੇ ਪਾਠ ਦੇ ਨਾਲ ਸਾਰੇ ਜੁੜਨਾ ਹੈ। ਰਾਮ ਕਲੀ ਮਹੱਲਾ ਤੀਜਾ। ਆਨੰਦ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸਿਧੀ।
ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ, ਸ਼ਬਦੋ ਕਾ ਗਾਵੋ।